ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਸੂਰੇਵਾਲੇ ਦੇ ਵਿੱਚ। ਸੂਰੇਵਾਲਾ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਰੀਦਕੋਟ ਦੇ ਆ ਗਿਆ ਨਾ ਬਈ?
ਹਾਂਜੀ, ਮੁਕਤਸਰ।
ਮੁਕਤਸਰ ਜ਼ਿਲ੍ਹੇ ਦਾ ਇਹ ਮਨਮੱਤਾ ਨਗਰ ਆ ਮਿੱਤਰੋ। ਜਦੋਂ ਤੁਸੀਂ ਕੋਟਕਪੂਰੇ ਤੋਂ ਮੁਕਤਸਰ ਵਾਲੇ ਪਾਸੇ ਨੂੰ ਦੂਰੀ ਤੈਅ ਕਰਦੇ ਆ ਮਿੱਤਰੋ, ਤੇ ਰੋਡ ਦੇ ਉੱਤੇ ਪਿੰਡ ਆਉਂਦਾ ਵਾ ਖਾਰਾ, ਤੇ ਖਾਰੇ ਪਿੰਡ ਤੋਂ ਸਿੱਧੀ ਸੜਕ ਆਉਂਦੀ ਹੈ ਮਿੱਤਰੋ ਹਰੀਕੇ ਕਲਾਂ, ਤੇ ਹਰੀਕੇ ਕਲਾਂ ਤੋਂ ਸਿੱਧੀ ਸੜਕ ਆਉਂਦੀ ਹੈ ਮਿੱਤਰੋ ਸੂਰੇ ਵਾਲੇ ਪਿੰਡ ਦੇ ਵਿੱਚ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ, ਤੇ ਇੱਕ ਤੁਹਾਡੇ ਪਸੰਦੀਦਾ ਰੰਗ, ਤੁਹਾਡੇ ਪਸੰਦੀ ਦੀ ਚੀਜ਼, ਦੰਦਾਂ ਤੋਂ ਨੌਜਵਾਨ ਜਮਾ ਮਿੱਤਰੋ, ਐਨ ਕਹਿਣ ਤੋਂ ਭਾਵ ਦੁੱਧ ਦੰਦਾਂ ਦੇ ਵਿੱਚ ਵੱਛੀ ਸੁੰਦੀ ਖੀਰੀ ਵੱਛੀ ਲੈ ਕੇ ਆਏ ਆ। ਦੰਦ ਵਿਖਾ ਦਿਆਂਗੇ ਆਪਾਂ ਵੀਡੀਓ ਦੇ ਵਿੱਚ ਹੀ। ਆਓ ਕਰਦੇ ਆ ਬਾਈ ਦੇ ਨਾਲ ਗੱਲਾਂ ਬਾਤਾਂ, ਆਪਾਂ ਸਾਰੀ ਜਾਣਕਾਰੀ ਲੈਣੇ। ਸਤਿ ਸ਼੍ਰੀ ਅਕਾਲ ਬਾਈ ਜੀ।
ਕਰੀਏ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਰਾ ਜੀ, ਸਤਿ ਸ੍ਰੀ ਅਕਾਲ।
ਕੀ ਹਾਲ ਆ ਮਹਾਰਾਜ ਜੀ?
ਬਹੁਤ ਵਧੀਆ ਜੀ, ਠੀਕ ਠਾਕ ਜੀ।
ਸਿਹਤਾਂ ਦੇ ਪਰਿਵਾਰ ਜੀ ਅੱਛਾ, ਇੱਕ ਵਾਰੀ ਨਾਮ ਦਰਸ਼ਕ ਵੀਰਾਂ ਨਾਲ ਸਾਂਝਾ ਕਰ ਦਈਏ ਜੀ।
ਨਾਮ ਹਰਫੂਲ ਸਿੰਘ ਜੀ, ਵੈਸੇ ਫੂਲਾ ਕਹਿੰਦੇ ਆ।
ਫੂਲਾ ਕਹਿੰਦੇ ਆ, ਠੀਕ ਹੈ।
ਹਾਂਜੀ,
ਘਰ ਆਪਣਾ ਕਿੱਥੇ ਕੋ ਆ ਗਿਆ ਜੀ?
ਇਹ ਆ ਗਿਆ ਗੁੜੀ ਸੰਗਰ ਤੋਂ, ਗੁੜੀ ਸੰਗਰ ਵਾਲੀ ਸੜਕ ਤੋਂ ਅੰਦਰ ਬਾਹਰ ਕੋਠੀ ਆਪਣੀ ਜੀ।
ਠੀਕ ਹੈ, ਵੰਸ਼ ਮੈਡੀਕਲ ਦੇ ਕੋਲੇ ਹਨਾ?
ਹਾਂਜੀ
ਠੀਕ ਆ। ਅੱਛਾ ਬਾਈ, ਜਿਹੜੀ ਵੈੜ ਵੇਚਣੀ ਆ ਆਪਾਂ ਹਨਾ ਜੀ, ਇਹ ਕਿੰਨਵਾਂ ਸੂਆ ਸੂੰਦੀ ਹੈ ਜੀ?
ਹਾਂਜੀ, ਇਹ ਪਹਿਲਾ ਸੂਆ ਸੂ ਰਹੀ ਆ ਜੀ।
ਪਹਿਲਾਂ ਹੀ ਆ ਹੈ।
ਹਾਂਜੀ, ਖੀਰੀ ਜੀ,
ਦੰਦਾਂ ਤੋਂ ਕਿਵੇਂ ਆ ਬਾਈ ਇਹ? ਖੀਰੀ। ਕਿੰਨੇ ਮਹੀਨੇ ਉਮਰ ਹੋ ਗਈ ਹੋਊਗੀ ਬਾਈ?
ਇਹਦੀ 22 ਕੁ ਮਹੀਨੇ ਉਮਰ ਹੋਊਗੀ।
ਕਿਆ ਬਾਤ ਹੈ ਜੀ। ਅੱਛਾ, ਟੀਕੇ ਟੂਕੇ ਦਾ ਚਲ।
ਹਾਂਜੀ
ਹਾਂ ਮਿੱਤਰੋ ਦੰਦ ਵੇਖ ਲਓ, ਇੱਕ ਵਾਰੀ ਫੇਰ ਵਿਖਾ ਦਿਓ ਮੈਨੂੰ, ਕਲੀਅਰ ਕਰ ਦਿਓ ਜੀ। ਹਾਂ, ਮੂੰਹ ਮੂੰਹ ਫੜਾ ਲੈਂਦੀ ਹੈ ਨਾ, ਜੈਲੀ ਆ ਉਹਦਾ। ਲੈ ਹਾਂ ਵੇਖ ਲਓ ਦੰਦ ਦੁੰਦ ਆਪ ਹੀ ਵਿਖਾਈ ਜਾਂਦੀ ਕਰਮ ਵਾਲੀ ਹਨਾ। ਆ ਉੱਪਰਲਾ ਬੁੱਲ ਵੀ ਚੱਕ ਕੇ ਦਿਓ ਮਾੜਾ ਜਿਹਾ ਜੀ। ਹਾਂ ਠੀਕ ਆ ਬਾਈ, ਓਕੇ। ਅੱਛਾ, ਇਹ ਖੀਰੀ ਵੱਛੀ ਆ ਬਾਈ ਹਨਾ। ਤੇ ਕਿਹਾ ਬਾਈ ਇਹ ਗੱਲ ਦੱਸ ਮੈਨੂੰ, ਦਿਨ ਕਿੰਨੇ ਪਏ ਆ ਯਾਰ ਇਹਦੇ ਹਜੇ?
ਹਾਂਜੀ, ਦਿਨ ਇਹ ਜੀ ਸਾਡੇ ਹਿਸਾਬ ਨਾਲ ਤਾਂ ਹਫਤਾ ਰਹਿੰਦਾ, ਪਰ ਵੱਧ ਲੈ ਜੂਗੀ ਦਿਨ, ਸੌਖੀ ਬਹੁਤ ਆ।
10 ਦਿਨ ਰਹਿ ਜੂ ਵੱਛੀ ਸੌਖੀ ਆ।
ਹਾਂ, ਲੈ ਜੂ 10 ਦਿਨ ਬੜੇ ਆਰਾਮ ਨਾਲ।
ਪਾਉਂਦਾ ਪੂੰਦਾ ਕੀ ਰਿਆ ਅੰਦਰ ਐਡੀ ਛੇਤੀ ਸਵਾਲੀ ਜਿਹੜੀ ਹੈ, ਕਿਹੜੀ ਕਾਰਵਾਈ ਕੀਤੀ ਇਹਦੇ ਤੇ ਹੈ?
ਹੈਂ ਜੀ, ਨਹੀਂ ਕੁਛ ਨਹੀਂ ਪਾਇਆ ਇਹਨੂੰ, ਆਮ ਖੁਰਾਕ ਤੇ ਪਲੀ ਆ ਇਹ।
ਅੱਛਾ ਠੀਕ ਆ। ਹੁਣ ਗੱਲ ਇੱਕ ਐ ਆ ਯਾਰ ਬਾਈ, ਜਿਵੇਂ ਗਰਮੀ ਗੁਰਮੀ ਦੇ ਵਿੱਚ ਜਿਹੜੇ ਕਹਿ ਦਿੰਦੇ ਆ ਸਾਡੀ ਤਾਂ ਗਾਂ ਢਿੱਲੀ ਹੋ ਗਈ ਬਾਈ, ਬਿਮਾਰ ਆਈ ਤਾਂ HF ਲੈਣੀ ਨਹੀਂ, ਸਾਨੂੰ ਤਾਂ ਜਰਸੀ ਲੱਭ ਕੇ ਦੇ, ਫਿਰ ਮੇਰੇ ਹਿਸਾਬ ਦੇ ਨਾਲ ਤਾਂ ਯਾਰ ਗਹਿਣਾ ਚੀਜ਼ ਆ ਗਈ ਹਨਾ ਉਹਨਾਂ ਲਈ।
ਹਾਂ, ਘਿਓ ਤੇਲ ਬਹੁਤ। ਹਾਂਜੀ, ਵੇਖ ਲਓ ਜਿਵੇਂ ਤੁਹਾਨੂੰ ਚੰਗਾ ਲੱਗਦਾ, ਬਹੁਤ ਵਧੀਆ ਚੀਜ਼ ਆ।
ਹਾਂ ਹਾਂ, ਟੌਪ ਚੀਜ਼ ਆ ਹਨਾ।
ਸੀਲ ਠੰਡੀ ਆ, ਜਿੱਥੇ ਮਰਜ਼ੀ ਇਹਨੂੰ।
ਆ ਮੇਨ ਕੰਮ ਇਹਦਾ ਇਹੀ ਆ ਵੀ ਇਹ ਵਿਚਾਰੀ ਨੂੰ ਲੱਤ ਚੱਕਣ ਦਾ ਤਾਂ ਪਤਾ ਹੀ ਨਹੀਂ ਯਾਰ।
ਨਾ ਨਾ, ਲੱਤ ਤਾਂ ਇਹਨੂੰ ਹੋ ਸਕਦਾ ਜੇ ਆਪਾਂ ਇਹਦੇ ਥੱਲੇ ਬਹਿ ਗਏ ਤਾਂ ਬਹਿ ਹੀ ਜਾਵੇ, ਜਾਣੀ ਕਿ ਇੰਨੀ ਠੰਡੀ ਸੀਲ ਆ।
ਵੀ ਬੈਠੋ ਮਾੜਾ ਜਿਹਾ ਇੱਕ ਵਾਰੀ ਫਿਰ ਥੱਲੇ, ਉਧਰ ਦੀ ਵੀ ਭਾਲੂਗੀ ਪਰਲੇ।
ਜਿੱਧਰ ਦੀ ਮਰਜ਼ੀ ਬੈਠੋ।
ਆ ਲੈ ਆ ਵੇਖ ਲਓ ਬਾਈ। ਨਹੀਂ ਠੀਕ ਆ ਯਾਰ ਬਾਈ ਯਾਰ, ਇਹੋ ਜਿਹੀ ਚੀਜ਼ ਰੱਖੀ ਹੋਵੇ ਦੁੱਧ ਤੱਕ ਕਿਲੋ ਖਸਮਾਂ ਨੂੰ ਖਾਵੇ, ਘੱਟ ਵੀ ਚੱਲ ਜੂ, ਪਰ ਗੁਆਂਢੀਆਂ ਘਰੇ ਬਾਲਟੀ ਨਾਲ ਲੱਤ ਮਾਰ ਕੇ ਭੇਜਦੀ ਹੋਵੇ ਹਨਾ।
ਨਹੀਂ ਨਹੀਂ, ਗੁਆਂਢੀਆਂ ਦੇ ਘਰੇ ਨਹੀਂ ਜਾਂਦੀ ਬਾਲਟੀ।
ਹਾਂ, ਇਹ ਜਿਹੜਾ ਉਹ ਜਾ ਕੇ ਚੌਂਕੇ ਦੇ ਉੱਤੇ ਦੀ ਅਗਲੀ ਬੁੜੀ ਦੇ ਸਿਰ 'ਚ ਵੱਜੀ ਹੋਵੇ, ਹੋਰ ਸਿਆਪਾ ਹੋਵੇ, ਗਾਂ ਦੇ ਮੁੱਲ ਦਾ ਉਹਨਾਂ ਦਾ ਰਾਜੀ ਨਾ ਹੋਊ ਹਨਾ।
ਨਹੀਂ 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 ਨਹੀਂ, ਇਹ ਜਿਹਾ ਕੰਮ ਨਹੀਂ ਕਰਦੀ ਕਰਮ ਵਾਲੀ।
ਹਾਂ ਨਹੀਂ ਐਵੇਂ ਠੰਡੀ ਸੀ ਨਹੀਂ। ਠੀਕ ਆ।
ਆ ਜਾ ਪੁੱਤ।
ਹਾਂ ਬਾਈ।
ਤੋਰ ਤਾਰ ਦੀ ਬਹੁਤ ਚੰਗੀ ਬੱਚੀ ਹਨਾ। ਹਜੇ ਤਾਂ ਬਾਈ ਬਣੂਗੀ, ਬਣ ਬਣ ਕੇ ਤਾਂ ਕਮਲ ਹੀ ਹੋ ਜੂ ਬੱਚੀ ਤੋਂ ਹਨਾ।
ਹਾਂਜੀ ਹਾਂਜੀ, ਹਲੇ ਤਾਂ ਖੁੱਲਣ ਹੀ ਹੋਣ ਲੱਗੀ ਆ ਇਹ।
ਦਿਨ 10 ਲੱਗ ਜਾਣੇ, 10 ਦਿਨਾਂ ਜਿਹਨੇ ਕੋਈ ਦੀ ਕੋਈ ਤਿਆਰ ਹੋ ਜਾਣਾ ਤੁਹਾਨੂੰ ਬਈ।
ਹਾਂਜੀ ਹਾਂਜੀ ਹਾਂਜੀ।
ਸੋਹਣੀ ਸੁਨੱਖੀ ਆ ਯਾਰ ਬਾਈ ਵੀ, ਐ ਨੀ ਪ੍ਰਮਾਤਮਾ ਨੇ ਹੁਸਨ ਵੀ ਦਿੱਤਾ, ਥਣ ਵੀ ਦਿੱਤਾ, ਕਮਾਲ। ਦੁੱਧ ਦੇ ਜੂਗੀ 18-19 ਕਿਲੋ ਹਨਾ
ਬੜੇ ਆਰਾਮ ਨਾਲ ਜੀ।
ਅੱਛਾ, ਇਹਦੀ ਮਾਂ ਦਾ ਰਿਕਾਰਡ ਸੀਗਾ ਕੋਈ ਚੰਗਾ?
ਮਾਂ ਨੇ ਜੀ ਇਹ ਆਪਾਂ ਤਾਂ ਨਾਰਮਲ ਜੀ ਪਾਲੀ ਸੀ, 16-17 ਲੀਟਰ ਦਿੱਤਾ ਉਹਨੇ।
ਠੀਕ ਆ।
ਪਹਿਲਾ ਸੂਆ ਹੀ ਉਹ ਰੱਖੀ ਸੀ।
ਪਹਿਲਾ ਉਹ ਵੀ ਇਹਦੇ ਨਾਲ ਦੀ ਸੀ?
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ, ਠੀਕ ਆ, ਕਿਆ ਬਾਤ ਆ। ਇਹ ਫਿਰ ਪਹਿਲੇ ਸੂਈ ਦੇਤੀ, ਹੁਣ ਗਾਵਾਂ ਵਾਲੀ ਮੱਝਾਂ ਰੱਖੇਗਾ ਕਿ ਬਾਹਰ ਬੂਰ ਦਾ ਜਾਂਦਾ?
ਨਹੀਂ ਜੀ, ਇਹ ਮੱਝ ਆਪਣੀ ਗਲਤ ਨਿਬੜ ਗਈ ਤੇ ਉਹਦੇ ਕਰਕੇ ਵੇਚ ਰਹੇ ਆ, ਨਹੀਂ ਵੇਚਣੀ ਨਹੀਂ ਸੀ ਆਪਾਂ।
ਹਾਂ, ਠੀਕ ਆ ਬਾਈ, ਠੀਕ ਆ। ਆ ਕਈ ਵਾਰੀ ਕੋਈ ਨਾ ਕੋਈ ਸਰਕਲ ਵਿਗੜ ਜਾਂਦਾ ਹਨਾ ਜੀ।
ਹਾਂਜੀ, ਉਹ
ਅੱਛਾ ਬਾਈ, ਨੰਬਰ ਕਿੰਨਾ ਆਪਣਾ ਆ ਗਿਆ ਜੀ?
9779696572।
ਇੱਕ ਵਾਰੀ ਹੋਰ ਬੋਲ ਦਈਏ ਜੀ।
9779696572।
ਠੀਕ ਹੈ, ਇਸ ਨੰਬਰ ਤੇ ਕਰ ਲਿਓ ਮਿੱਤਰੋ ਤੁਸੀਂ ਬਾਈ ਦੇ ਨਾਲ ਗੱਲ ਤੇ ਬਾਤ। ਪਿੰਡ ਹੈਗਾ ਸੂਰੇਵਾਲਾ, ਜ਼ਿਲ੍ਹਾ ਹੈਗਾ ਮੁਕਤਸਰ ਸਾਹਿਬ, ਨੇੜੇ ਹੈਗਾ ਵਾ ਪਿੰਡ ਹਰੀਕੇ ਕਲਾਂ। ਤੇ ਬਾਈ ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।